ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਾਡੇ ਚੈਨਲ ਤੇ ਪਹਿਲਾ ਵਲੋਗ ਹੈ ਤੇ ਪਹਿਲਾ ਵਲੋਗ ਹੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਤੋਂ ਸ਼ੁਰੂ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ, ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ। ਤੇ ਅੱਜ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਪਹਿਲਾਂ ਤਾਂ ਆਪਾਂ ਜੋੜਾ ਘਰ ਵਿੱਚ, ਜਿੱਥੇ ਜੋੜੇ ਜਮ੍ਹਾਂ ਕਰਵਾਉਂਦੇ ਹਾਂ। ਹਾਂਜੀ, ਤੇ ਉਸ ਤੋਂ ਉਪਰੰਤ ਆਪਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਜਾਵਾਂਗੇ। ਤੇ ਆਜੋ ਸਾਰੇ ਭੈਣ ਭਰਾਓ, ਆਪਾਂ ਦਰਸ਼ਨ ਕਰੀਏ ਗੁਰੂ ਜੀ ਦੇ। ਅਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਜੋ ਵੀ ਵੀਡੀਓ ਆਵੇ, ਤੁਹਾਨੂੰ ਉਸ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਆਓ ਸਾਰੇ ਰਲ ਕੇ ਦਰਸ਼ਨ ਕਰਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ।